ਜੇ ਪੰਜਾਬ ਦੀ ਪਰਾਲੀ ਸਾੜਨ ਦੇ ਨਾਲ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਧਿਆ, ਤਾਂ ਫਿਰ ਮੁੰਬਈ ਦੀ ਹਵਾ ਕਿਵੇਂ ਖਰਾਬ ਹੋ ਗਈ? ਦਰਅਸਲ ਇਹ ਸਵਾਲ ਹੁਣ ਲਗਾਤਾਰ ਚਰਚਾ ਦਾ ਵਿਸ਼ਾ ਹੈ। ਜਿਸ ਤਰੀਕੇ ਨਾਲ ਦਿੱਲੀ ਬੀਜੇਪੀ ਪੰਜਾਬ ਦੀ ਆਪ ਸਰਕਾਰ ਤੇ ਇਲਜ਼ਾਮ ਲਗਾ ਰਹੀ ਹੈ ਤੇ ਉਧਰ ਹੀ ਪੰਜਾਬ ਦੇ ਵਿੱਚ ਪਰਾਲੀ ਸਾੜਨ ਦਾ ਜ਼ਿੰਮੇਵਾਰ ਮਾਨ ਸਰਕਾਰ, ਤੇ ਫਿਰ ਮੁੰਬਈ ਬਾਰੇ ਗੱਲ ਕੀਤੀ ਜਾਵੇ ਤਾਂ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਸੁਪਨਿਆਂ ਦੇ ਸ਼ਹਿਰ ਦੇ ਵਿੱਚ ਹਵਾ ਜ਼ਹਿਰੀਲੀ ਹੋ ਚੁੱਕੀ ਹੈ। ਤਕਨੀਕੀ ਤੌਰ ਤੇ ਹਵਾ ਜਿਹੜੀ ਹੈ ਦਿੱਲੀ ਤਾਂ ਬਹੁਤ ਮਾੜੀ ਸ਼੍ਰੇਣੀ ਦੇ ਵਿੱਚ ਹੈ ਤੇ ਜਦੋਂ ਕਿ ਮੁੰਬਈ ਦੀ ਹਵਾ ਵੀ ਮਾੜੀ ਸ਼੍ਰੇਣੀ ਦੇ ਵਿੱਚ ਹੀ ਹੈ। ਪਰ ਵੱਡਾ ਸਵਾਲ ਹੈ ਕਿ ਮੁੰਬਈ ਦੀ ਹਵਾ ਨੂੰ ਕਿਸਨੇ ਜ਼ਹਿਰੀਲਾ ਕੀਤਾ? ਮੁੰਬਈ ਦੇ ਵਿੱਚ ਕੋਈ ਕਿਸਾਨ ਤਾਂ ਹੈ ਨਹੀਂ, ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚ ਖੇਤੀਬਾੜੀ ਨਹੀਂ ਹੈ, ਪਰ ਉੱਥੇ ਕਿਸਾਨ ਪਰਾਲੀ ਨਹੀਂ ਸਾੜਦੇ ਨੇ, ਫਿਰ ਵੀ ਉੱਥੇ ਪ੍ਰਦੂਸ਼ਣ ਕਿਵੇਂ ਵਧਿਆ? ਪਰ ਕਿਉਂ? ਸਮਾਂ ਆ ਗਿਆ ਦਿੱਲੀ ਵਾਸੀ, ਖਾਸ ਕਰਕੇ ਇਸ ਦੇ ਨੇਤਾ, ਇਹ ਸਵੀਕਾਰ ਕਰਨ ਕਿ ਉਹ ਖੁਦ ਪ੍ਰਦੂਸ਼ਣ ਸੰਕਟ ਦੇ ਲਈ ਜ਼ਿੰਮੇਵਾਰ ਨੇ, ਜਿਸ ਦਾ ਉਹ ਸਾਹਮਣਾ ਕਰ ਰਹੇ ਨੇ, ਤੇ ਇਸੇ ਦਰਮਿਆਨ ਉਹਨਾਂ ਨੂੰ ਪ੍ਰਦੂਸ਼ਣ ਦੇ ਲਈ ਕਿਸਾਨਾਂ ਨੂੰ ਦੋਸ਼ੀ ਠਹਿਰਾਉਣਾ ਬੰਦ ਕਰ ਦੇਣਾ ਚਾਹੀਦਾ ਹੈ ਤੇ ਕਿਸਾਨਾਂ ਨੂੰ ਖਲਨਾਇਕ ਦੇ ਵਜੋਂ ਦਰਸਾਉਣ ਦੀ ਬਜਾਏ ਪ੍ਰਦੂਸ਼ਣ ਦੀ ਅਸਲੀਅਤ ਦਾ ਸਾਹਮਣਾ ਕਰਨਾ ਚਾਹੀਦਾ ਹੈ, ਤਾਂ ਜੋ ਸਾਲਾਨਾ ਸਮੱਸਿਆ ਦਾ ਇੱਕ ਅਸਲੀ ਹੱਲ ਲੱਭਿਆ ਜਾ ਸਕੇ ਤੇ ਉਸ ਨੂੰ ਲਾਗੂ ਵੀ ਕੀਤਾ ਜਾ ਸਕੇ। ਤਾਂ ਰਾਜਨੀਤੀਕਰਨ ਦੇ ਯੋਗ 100 ਵਿਸ਼ੇ ਨੇ, ਹਾਲਾਂਕਿ ਪ੍ਰਦੂਸ਼ਣ ਨੂੰ ਛੱਡ ਦਿਓ, ਨਹੀਂ ਤਾਂ ਜਦੋਂ ਦੇਸ਼ ਦੇ ਵਿੱਚ ਪਰਾਲੀ ਸਾੜਨਾ ਪੂਰੇ ਤਰੀਕੇ ਦੇ ਨਾਲ ਬੰਦ ਹੋ ਜਾਵੇਗਾ ਤਾਂ ਤੁਹਾਡੇ ਕੋਲ ਕੋਈ ਜਵਾਬ ਹੀ ਨਹੀਂ ਰਹੇਗਾ।